ਸਰ, ਪੇਪਰ ਦੇਣਾ ਜੀ, ਬਸ ਘਰ ਦੇ ਹਾਲਾਤ ਬਦਲਨੇ ਨੇ, ਇਸ ਕਰਕੇ ਸਾਈਕਲ ਤੇ ਆ ਗਏ ਜੀ ਆਪਾਂ। ਆਪਣੇ ਕੋਲੇ ਸਾਈਕਲ ਸੀਗਾ ਇਸ ਟਾਈਮ, ਆਪਾਂ ਸਾਈਕਲ ਤੇ ਹੀ ਆ ਗਏ। ਫਿਰ ਰੱਬ ਦਾ ਸਾਧਨ ਬਹੁਤ ਵਧੀਆ ਰਹਿੰਦਾ ਗਾ ਜੀ।
ਫੀਸ ਵਗੈਰਾ ਕਿਵੇਂ ਭਰੀ?
ਫੀਸ ਵਗੈਰਾ ਸਰ ਆਪਣਾ ਯਾਰਾਂ ਦੋਸਤਾਂ ਦੇ ਸਿਰ ਤੇ ਜੀ।
ਅੱਛਾ, ਫਿਰ ਉਹਨਾਂ ਤੋਂ ਤੁਸੀਂ ਸਾਧਨ ਨਹੀਂ ਮੰਗਿਆ ਜੇ ਯਾਰ ਦੋਸਤ ਇੰਨੇ ਸਪੋਰਟਿਵ ਨੇ ਤੁਹਾਡੇ, ਤੁਸੀਂ ਮੋਟਰਸਾਈਕਲ ਜਾਂ ਕਾਰ ਲੈ ਲੈਂਦੇ ਉਹਨਾਂ ਤੋਂ?
ਸਰ, ਸਪੋਰਟਿਵ ਤਾਂ ਹੈਗੇ ਨੇ ਜੀ, ਉਹ ਦੇ ਵੀ ਦਿੰਦੇ ਮੈਨੂੰ, ਕਦੇ ਜਵਾਬ ਨਹੀਂ ਦਿੰਦੇ ਹੈਗੇ। ਪਰ ਸਰ, ਜੋ ਸਵਾਦ ਆਪਦੇ ਸਾਧਨ ਤੇ ਆਉਂਦਾ ਨਾ, ਉਹ ਨਹੀਂ ਆਉਣਾ ਸੀਗਾ ਜੀ। ਜੇ ਆਪਾਂ ਨੇ ਘਰ ਦੇ ਹਾਲਾਤ ਚੇਂਜ ਕਰਨੇ ਨੇ, ਆਪਾਂ ਤੋਂ ਰਜਾਈਆਂ 'ਚ ਬਹਿ ਕੇ ਤਾਂ ਘਰ ਦੇ ਹਾਲਾਤ ਚੇਂਜ ਨਹੀਂ ਹੁੰਦੇ।
ਹਾਂ,
ਇਹਨਾਂ ਲਈ ਇਸ ਲਈ ਮਿਹਨਤ ਕਰਨੀ ਪਊਗੀ, ਆਪਦਾ ਚੰਗਾ ਭਵਿੱਖ ਬਣਾਉਣਾ ਪਊ।
ਕੀ ਨਾਮ ਹੈ ਤੁਹਾਡਾ?
ਅੰਮ੍ਰਿਤਪਾਲ ਸਿੰਘ ਮੇਰਾ ਨਾਮ ਆ ਜੀ।
ਅੱਛਾ ਵੀਰ ਜੀ, ਕਾਹਦਾ ਐਗਜ਼ਾਮ ਦੇਣਾ ਹੈ ਤੁਸੀਂ?
SBI clerk ਦਾ ਐਗਜ਼ਾਮ ਦੇਣਾ ਹੈਗਾ ਜੀ ਆਪਾਂ।
ਕਿੱਥੋਂ ਆਏ ਹੋ?
ਖੜਿਆਲ ਪਿੰਡ ਹੈ ਜੀ ਮੇਰਾ, ਸੁਨਾਮ ਦੇ ਲਾਗੇ।
ਜੀ, ਤੋ ਸਾਈਕਲ ਤੇ ਆ ਗਏ?
ਤੇ ਹਾਂਜੀ ਸਰ, ਸਾਈਕਲ ਤੇ ਹੈਗੀ ਜੀ।
ਅੱਛਾ, ਕੀ ਹੈ ਜੀ ਐਮਰਜੈਂਸੀ ਆ ਗਈ ਜਿਹੜਾ ਸਾਈਕਲ ਤੇ ਆਉਣਾ ਪੈ ਗਿਆ ਤੁਹਾਨੂੰ?
ਸਰ, ਪੇਪਰ ਦੇਣਾ ਜੀ, ਬਸ ਘਰ ਦੇ ਹਾਲਾਤ ਬਦਲਨੇ ਨੇ, ਇਸ ਕਰਕੇ ਸਾਈਕਲ ਤੇ ਆ ਗਏ ਜੀ ਆਪਾਂ।
ਹੂੰ ਹੂੰ
ਆਪਣੇ ਕੋਲੇ ਸਾਈਕਲ ਸੀਗਾ ਇਸ ਟਾਈਮ, ਆਪਾਂ ਸਾਈਕਲ ਤੇ ਹੀ ਆ ਗਏ। ਫਿਰ ਰੱਬ ਦਾ ਸਾਧਨ ਬਹੁਤ ਵਧੀਆ ਰਹਿੰਦਾ ਗਾ ਜੀ।
ਅੱਛਾ, ਯਾਰਾਂ ਫਿਰ ਫੀਸ ਵਗੈਰਾ ਕਿਵੇਂ ਭਰੀ?
ਫੀਸ ਵਗੈਰਾ ਸਰ ਆਪਣਾ ਯਾਰਾਂ ਦੋਸਤਾਂ ਦੇ ਸਿਰ ਤੇ ਜੀ।
ਅੱਛਾ, ਫਿਰ ਉਹਨਾਂ ਤੋਂ ਤੁਸੀਂ ਸਾਧਨ ਨਹੀਂ ਮੰਗਿਆ ਜੇ ਯਾਰ ਦੋਸਤ ਇੰਨੇ ਸਪੋਰਟਿਵ ਨੇ ਤੁਹਾਡੇ, ਤੁਸੀਂ ਮੋਟਰਸਾਈਕਲ ਜਾਂ ਕਾਰ ਲੈ ਲੈਂਦੇ ਉਹਨਾਂ ਤੋਂ?
ਸਰ, ਸਪੋਰਟਿਵ ਤਾਂ ਹੈਗੇ ਨੇ ਜੀ, ਉਹ ਦੇ ਵੀ ਦਿੰਦੇ ਮੈਨੂੰ, ਕਦੇ ਜਵਾਬ ਨਹੀਂ ਦਿੰਦੇ ਹੈਗੇ। ਪਰ ਸਰ, ਜੋ ਸਵਾਦ ਆਪਦੇ ਸਾਧਨ ਤੇ ਆਉਂਦਾ ਨਾ, ਉਹ ਨਹੀਂ ਆਉਣਾ ਸੀਗਾ ਜੀ।
ਹੂੰ
ਜੇ ਮੰਨ ਲਓ ਰੱਬ ਦੀ ਕਿਰਪਾ ਨਾਲ ਚਾਹਿਆ, ਆਪਾਂ ਸਾਈਕਲ, ਮੋਟਰਸਾਈਕਲ, ਗੱਡੀਆਂ ਸਭ ਕੁਝ ਲੈ ਲਾਂਗੇ ਜੀ।
ਹੂੰ ਬਿਲਕੁਲ। ਸੋ ਹੁਣ ਐਗਜ਼ਾਮ ਸ਼ੁਰੂ ਹੋ ਰਿਹਾ ਤੁਹਾਡਾ,
ਹਾਂਜੀ ਸਰ, ਰਿਪੋਰਟਿੰਗ ਟਾਈਮ ਲਾਈਨਾਂ ਲੱਗ ਰਹੀਆਂ ਨੇ ਜੀ, ਤੇ ਮੈਂ ਵੀ ਲਾਈਨ 'ਚ ਜਾ ਕੇ ਦੇਖ ਦਿਆਂਗੇ ਜੀ।
ਤਿਆਰੀ ਹੈਗੀ ਤੁਹਾਡੀ ਪੂਰੀ ਫੁੱਲ?
ਤਿਆਰੀ ਹੈਗੀ ਜੀ।
ਠੀਕ ਹੈ। ਸੋ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੀ ਨੌਜਵਾਨ ਯੂਥ ਨੂੰ ਜਿਹੜੀ ਆਲਸਪਣੇ ਦਾ ਸ਼ਿਕਾਰ ਹੋਈ ਪਈ ਹੈ?
ਸਰ, ਮੈਂ ਉਹਨਾਂ ਨੂੰ ਇਹੀ ਉਹ ਦੇਣਾ ਚਾਹੁੰਦਾ ਗਾ ਵੀ ਜੇ ਆਪਾਂ ਨੇ ਘਰ ਦੇ ਹਾਲਾਤ ਚੇਂਜ ਕਰਨੇ ਨੇ, ਆਪਾਂ ਤੋਂ ਰਜਾਈਆਂ 'ਚ ਬਹਿ ਕੇ ਤਾਂ ਘਰ ਦੇ ਹਾਲਾਤ ਚੇਂਜ ਨਹੀਂ ਹੁੰਦੇ।
ਹਾਂ,
ਇਹਨਾਂ ਲਈ ਇਸ ਲਈ ਮਿਹਨਤ ਕਰਨੀ ਪਊਗੀ, ਆਪਦਾ ਚੰਗਾ ਭਵਿੱਖ ਬਣਾਉਣਾ ਪਊਗਾ।
ਠੰਡ ਨਹੀਂ ਮਹਿਸੂਸ ਹੋਈ? ਤੁਸੀਂ 65 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਹੋ, ਠੰਡ?
ਠੰਡ ਨਹੀਂ ਸਰ, ਠੰਡ ਜਦੋਂ ਆਪਾਂ ਸਾਈਕਲ ਚਲਾਉਂਦੇ ਗਏ, ਸਰੀਰ ਦੇ ਅੰਦਰੋਂ ਗਰਮੈਸ਼ ਭਰਦੀ ਰਹਿੰਦੀ ਹੈਗੀ, ਇਸ ਕਰਕੇ ਠੰਡ ਆਪਾਂ ਨੂੰ ਲੱਗੀ ਵੀ, ਪਰ ਕਿਤੇ ਜਦੋਂ ਗੱਡੀਆਂ ਕ੍ਰਾਸ ਹੁੰਦੀਆਂ ਸੀ ਤਾਂ ਠੰਡੀ ਹਵਾ ਵੀ ਲੱਗਦੀ ਸੀਗੀ।
ਹਾਂ,
ਪਰ ਜਦੋਂ ਜੇ ਹੌਸਲਾ ਹੁੰਦਾ ਆਪਾਂ ਨੂੰ, ਜਨੂੰਨ, ਉਹਦੇ ਨਾਲ ਆਪਣੀ ਵਧੀਆ ਗੱਲਬਾਤ ਰਹੀ ਜੀ।
ਕੀ ਹੈ ਜੀ ਐਮਰਜੈਂਸੀ ਆ ਗਈ ਜਿਹੜਾ ਸਾਈਕਲ ਤੇ ਆਉਣਾ ਪੈ ਗਿਆ ਤੁਹਾਨੂੰ?
ਸਰ, ਪੇਪਰ ਦੇਣਾ ਜੀ, ਬਸ ਘਰ ਦੇ ਹਾਲਾਤ ਬਦਲਨੇ ਨੇ, ਇਸ ਕਰਕੇ ਸਾਈਕਲ ਤੇ ਆ ਗਏ ਜੀ ਆਪਾਂ। ਆਪਣੇ ਕੋਲੇ ਸਾਈਕਲ ਸੀਗਾ ਇਸ ਟਾਈਮ, ਆਪਾਂ ਸਾਈਕਲ ਤੇ ਹੀ ਆ ਗਏ। ਫਿਰ ਰੱਬ ਦਾ ਸਾਧਨ ਬਹੁਤ ਵਧੀਆ ਰਹਿੰਦਾ ਗਾ ਜੀ।
ਫੀਸ ਵਗੈਰਾ ਕਿਵੇਂ ਭਰੀ?
ਫੀਸ ਵਗੈਰਾ ਸਰ ਆਪਣਾ ਯਾਰਾਂ ਦੋਸਤਾਂ ਦੇ ਸਿਰ ਤੇ ਜੀ।
ਅੱਛਾ, ਫਿਰ ਉਹਨਾਂ ਤੋਂ ਤੁਸੀਂ ਸਾਧਨ ਨਹੀਂ ਮੰਗਿਆ ਜੇ ਯਾਰ ਦੋਸਤ ਇੰਨੇ ਸਪੋਰਟਿਵ ਨੇ ਤੁਹਾਡੇ, ਤੁਸੀਂ ਮੋਟਰਸਾਈਕਲ ਜਾਂ ਕਾਰ ਲੈ ਲੈਂਦੇ ਉਹਨਾਂ ਤੋਂ?
ਸਰ, ਸਪੋਰਟਿਵ ਤਾਂ ਹੈਗੇ ਨੇ ਜੀ, ਉਹ ਦੇ ਵੀ ਦਿੰਦੇ ਮੈਨੂੰ, ਕਦੇ ਜਵਾਬ ਨਹੀਂ ਦਿੰਦੇ ਹੈਗੇ। ਪਰ ਸਰ, ਜੋ ਸਵਾਦ ਆਪਦੇ ਸਾਧਨ ਤੇ ਆਉਂਦਾ ਨਾ, ਉਹ ਨਹੀਂ ਆਉਣਾ ਸੀਗਾ ਜੀ। ਜੇ ਆਪਾਂ ਨੇ ਘਰ ਦੇ ਹਾਲਾਤ ਚੇਂਜ ਕਰਨੇ ਨੇ, ਆਪਾਂ ਤੋਂ ਰਜਾਈਆਂ 'ਚ ਬਹਿ ਕੇ ਤਾਂ ਘਰ ਦੇ ਹਾਲਾਤ ਚੇਂਜ ਨਹੀਂ ਹੁੰਦੇ।
ਹਾਂ,
ਇਹਨਾਂ ਲਈ ਇਸ ਲਈ ਮਿਹਨਤ ਕਰਨੀ ਪਊਗੀ, ਆਪਦਾ ਚੰਗਾ ਭਵਿੱਖ ਬਣਾਉਣਾ ਪਊ।
ਕੀ ਨਾਮ ਹੈ ਤੁਹਾਡਾ?
ਅੰਮ੍ਰਿਤਪਾਲ ਸਿੰਘ ਮੇਰਾ ਨਾਮ ਆ ਜੀ।
ਅੱਛਾ ਵੀਰ ਜੀ, ਕਾਹਦਾ ਐਗਜ਼ਾਮ ਦੇਣਾ ਹੈ ਤੁਸੀਂ?
SBI clerk ਦਾ ਐਗਜ਼ਾਮ ਦੇਣਾ ਹੈਗਾ ਜੀ ਆਪਾਂ।
ਕਿੱਥੋਂ ਆਏ ਹੋ?
ਖੜਿਆਲ ਪਿੰਡ ਹੈ ਜੀ ਮੇਰਾ, ਸੁਨਾਮ ਦੇ ਲਾਗੇ।
ਜੀ, ਤੋ ਸਾਈਕਲ ਤੇ ਆ ਗਏ?
ਤੇ ਹਾਂਜੀ ਸਰ, ਸਾਈਕਲ ਤੇ ਹੈਗੀ ਜੀ।
ਅੱਛਾ, ਕੀ ਹੈ ਜੀ ਐਮਰਜੈਂਸੀ ਆ ਗਈ ਜਿਹੜਾ ਸਾਈਕਲ ਤੇ ਆਉਣਾ ਪੈ ਗਿਆ ਤੁਹਾਨੂੰ?
ਸਰ ਪੇਪਰ ਦੇਣਾ ਜੀ, ਬਸ ਘਰ ਦੇ ਹਾਲਾਤ ਬਦਲਨੇ ਨੇ, ਇਸ ਕਰਕੇ ਸਾਈਕਲ ਤੇ ਆ ਗਏ ਜੀ ਆਪਾਂ।
ਹੂੰ ਹੂੰ
ਆਪਣੇ ਕੋਲੇ ਸਾਈਕਲ ਸੀਗਾ ਇਸ ਟਾਈਮ, ਆਪਾਂ ਸਾਈਕਲ ਤੇ ਹੀ ਆ ਗਏ। ਫਿਰ ਆਪਦਾ ਸਾਧਨ ਬਹੁਤ ਵਧੀਆ ਰਹਿੰਦਾ ਹੈਗਾ ਜੀ।
ਅੱਛਾ, ਯਾਰ ਫਿਰ ਫੀਸ ਵਗੈਰਾ ਕਿਵੇਂ ਭਰੀ?
ਫੀਸ ਵਗੈਰਾ ਸਰ ਆਪਣਾ ਯਾਰਾਂ ਦੋਸਤਾਂ ਦੇ ਸਿਰ ਤੇ ਜੀ।
ਅੱਛਾ, ਫਿਰ ਉਹਨਾਂ ਤੋਂ ਤੁਸੀਂ ਸਾਧਨ ਨਹੀਂ ਮੰਗਿਆ ਜੀ? ਯਾਰ ਦੋਸਤ ਇੰਨੇ ਸਪੋਰਟਿਵ ਨੇ ਤੁਹਾਡੇ, ਤੁਸੀਂ ਮੋਟਰਸਾਈਕਲ ਜਾਂ ਕਾਰ ਲੈ ਲੈਂਦੇ ਉਹਨਾਂ ਤੋਂ।
ਸਰ ਸਪੋਰਟਿਵ ਤਾਂ ਹੈਗੇ ਨੇ ਜੀ, ਉਹ ਦੇ ਵੀ ਦਿੰਦੇ ਮੈਨੂੰ, ਕਦੇ ਜਵਾਬ ਨਹੀਂ ਦਿੰਦੇ ਹੈਗੇ। ਪਰ ਸਰ ਜੋ ਸਵਾਦ ਆਪਦੇ ਸਾਧਨ ਤੇ ਆਉਂਦਾ ਨਾ, ਉਹ ਨਹੀਂ ਆਉਣਾ ਸੀਗਾ ਜੀ।
ਹੂੰ
ਜੇ ਮੰਨ ਲਓ ਰੱਬ ਦੀ ਕਿਰਪਾ ਨਾਲ ਚਾਹਿਆ, ਆਪਾਂ ਸਾਈਕਲ, ਮੋਟਰਸਾਈਕਲ, ਗੱਡੀਆਂ ਸਭ ਕੁਝ ਲੈ ਲਾਂਗੇ ਜੀ।
ਹੂੰ ਬਿਲਕੁਲ। ਸੋ ਹੁਣ ਐਗਜ਼ਾਮ ਸ਼ੁਰੂ ਹੋ ਰਿਹਾ ਤੁਹਾਡਾ?
ਹਾਂਜੀ ਸਰ, ਰਿਪੋਰਟਿੰਗ ਟਾਈਮ ਲਾਈਨਾਂ ਲੱਗ ਰਹੀਆਂ ਨੇ ਜੀ, ਜੋ ਮੈਂ ਵੀ ਲਾਈਨ 'ਚ ਜਾ ਕੇ ਦੇਖ ਦਿਆਂਗੇ ਜੀ।
ਤਿਆਰੀ ਹੈਗੀ ਹੈ ਤੁਹਾਡੀ ਪੂਰੀ ਫੁੱਲ?
ਤਿਆਰੀ ਹੈਗੀ ਜੀ।
ਠੀਕ ਹੈ। ਸੋ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੀ ਨੌਜਵਾਨ ਯੂਥ ਨੂੰ ਜਿਹੜੀ ਆਲਸਪਣੇ ਦਾ ਸ਼ਿਕਾਰ ਹੋਈ ਪਈ ਹੈ?
ਸਰ ਮੈਂ ਉਹਨਾਂ ਨੂੰ ਇਹੀ ਉਹ ਦੇਣਾ ਚਾਹੁੰਦਾ ਗਾ ਵੀ ਜੇ ਆਪਾਂ ਨੇ ਘਰ ਦੇ ਹਾਲਾਤ ਚੇਂਜ ਕਰਨੇ ਨੇ, ਆਪਾਂ ਤੋਂ ਰਜਾਈਆਂ 'ਚ ਬਹਿ ਕੇ ਤਾਂ ਘਰ ਦੇ ਹਾਲਾਤ ਚੇਂਜ ਨਹੀਂ ਹੁੰਦੇ।
ਹਾਂ,
ਇਹਨਾਂ ਲਈ ਇਸ ਲਈ ਮਿਹਨਤ ਕਰਨੀ ਪਊਗੀ, ਆਪਦਾ ਚੰਗਾ ਭਵਿੱਖ ਬਣਾਉਣਾ ਪਊਗਾ ਜੀ।
ਠੰਡ ਨਹੀਂ ਮਹਿਸੂਸ ਹੋਈ? ਤੁਸੀਂ 65 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਹੋ, ਠੰਡ?
ਠੰਡ ਨਹੀਂ ਸਰ, ਠੰਡ ਜਦੋਂ ਆਪਾਂ ਸਾਈਕਲ ਚਲਾਉਂਦੇ ਗਏ, ਸਰੀਰ ਦੇ ਅੰਦਰੋਂ ਗਰਮੈਸ਼ ਭਰਦੀ ਰਹਿੰਦੀ ਹੈਗੀ, ਇਸ ਕਰਕੇ ਠੰਡ ਆਪਾਂ ਨੂੰ ਲੱਗੀ ਵੀ, ਪਰ ਕਿਤੇ ਜਦੋਂ ਗੱਡੀਆਂ ਕ੍ਰਾਸ ਹੁੰਦੀਆਂ ਸੀ ਤਾਂ ਠੰਡੀ ਹਵਾ ਵੀ ਲੱਗਦੀ ਸੀਗੀ।
ਹਾਂ।
ਪਰ ਜਦੋਂ ਜੇ ਹੌਸਲਾ ਹੁੰਦਾ ਆਪਾਂ ਨੂੰ, ਜਨੂੰਨ, ਉਹਦੇ ਨਾਲ ਆਪਣੀ ਵਧੀਆ ਗੱਲਬਾਤ ਰਹੀ ਜੀ।